ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਸੋਹਣੇ ਫਿਰ ਤੋਂ ਇੱਕ ਵਾਰੀ ਸੂਟ ਕਾਟਨ ਦੇ। ਰੇਟ ਬੜਾ ਹੀ ਟੌਪ ਦਾ ਜੇ ਤੇ ਕੁਆਲਿਟੀ ਵੀ ਬੜੀ ਟੌਪ ਦੀ ਜੇ। ਬਹੁਤ ਜ਼ਿਆਦਾ ਸੋਹਣੇ ਕਾਟਨ ਦੇ ਸੂਟ ਜੇ। ਸ਼ਰਟ ਜਿਹੜੀਆਂ ਨੇ ਉਹ ਆਉਣਗੀਆਂ ਪ੍ਰਿੰਟ ਕਾਟਨ ਦੀਆਂ, ਬਾਟਮ ਆਉਣਗੀਆਂ ਪਲੇਨ ਕਾਟਨ ਦੀਆਂ। ਕੱਟ ਜਿਹੜੀ ਇਹਨਾਂ ਦੀ ਆ 2.5-2.5 ਮੀਟਰ ਦੇ ਕਰੀਬ ਕਰੀਬ ਆ, ਥੋੜ੍ਹੀ ਬਹੁਤੀ 19-21 ਹੋ ਸਕਦੀ ਆ, 2.5 ਮੀਟਰ ਅਪਰੋਕਸੀਮੇਟ ਮੰਨ ਕੇ ਚੱਲੋ। ਬਿਨਾਂ ਦੁਪੱਟੇ ਤੋਂ ਜੇ ਤੇ ਬਹੁਤ ਹੀ ਪਿਆਰੇ ਸੂਟ ਜੇ। ਆਜੋ ਮੈਂ ਤੁਹਾਨੂੰ ਕਰਾਉਣਾ ਚੈੱਕ। ਤੇ ਇੱਕ ਬੇਨਤੀ ਆ ਮੇਰੀ ਹੱਥ ਜੋੜ ਕੇ ਵੀ ਕੋਈ ਵੀ ਚੇਂਜ ਐਕਸਚੇਂਜ ਨਹੀਂ ਜੇ ਹੁੰਦੀ ਤੇ ਨਾ ਹੋਣੀ ਜੇ, ਇਹ ਬੇਨਤੀ ਮੇਰੀ ਪ੍ਰਵਾਨ ਕਰਿਓ। ਤੇ ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆ ਲਓ ਜੀ, ਪਹਿਲੀ ਮੈਚਿੰਗ ਜਿਹੜੀ ਆ ਤੁਸੀਂ ਵੇਖ ਸਕਦੇ ਜੇ, ਮੈਂ ਖੋਲ੍ਹ ਹੀ ਦੇਣਾ ਤੁਹਾਨੂੰ, ਮੈਚਿੰਗ ਵਿਖਾ ਹੀ ਦਿੰਦਾ ਖੋਲ੍ਹ ਕੇ। ਬਹੁਤ ਪਿਆਰੀਆਂ ਜੇ। ਤੇ ਇਹ ਸਾਰੇ ਸੂਟ ਤੁਸੀਂ ਆ ਪਹਿਲਾਂ ਇੱਕ ਵਾਰੀ ਝਾਤੀ ਮਾਰ ਹੀ ਲਓ ਸਾਰੇ। ਆ ਵੇਖੋ ਪ੍ਰਿੰਟ ਜਿਹੜੇ ਆ, ਇਹ ਸਾਰੀਆਂ ਇਹਨਾਂ ਦੀਆਂ ਮੈਚਿੰਗਾਂ ਹੀ ਆ ਜਿੰਨੀਆਂ ਵੀ ਆ, ਤੇ ਬਹੁਤ ਪਿਆਰੀਆਂ ਮੈਚਿੰਗਾਂ ਜੇ। ਤੇ ਮੈਨੂੰ ਹੁਣ ਸਮਝ ਨਹੀਂ ਆਉਂਦੀ ਮੈਂ ਖੋਲ੍ਹ ਕੇ ਵਿਖਾਵਾਂ ਤੁਹਾਨੂੰ ਕਿ ਇਦਾਂ ਵਿਖਾਈ ਜਾਵਾਂ, ਕਿਉਂਕਿ ਸਟਾਕ ਜ਼ਿਆਦਾ ਆ ਤੇ ਵੀਡੀਓ ਲੰਬੀ ਬੜੀ ਹੋ ਜਾਣੀ, ਫਿਰ ਮੈਂ ਤੁਹਾਨੂੰ ਇਦਾਂ ਚੈੱਕ ਕਰਾਈ ਜਾਂਦਾ। ਆ ਲਓ ਜੀ, ਆਹ ਹੈਗੀ ਜੇ ਇਹਦੇ ਨਾਲ ਮੈਚਿੰਗ ਬੜੀ ਪਿਆਰੀ ਜੀ, ਚੈੱਕ ਕਰ ਲਓ। ਸਕਰੀਨਸ਼ਾਟ ਲੈ ਕੇ ਤੇ WhatsApp ਕਰੀ ਜਾਓ। ਇਹ ਜਿਹੜੇ ਸੂਟ ਜੇ ਇਹ ਤੁਹਾਨੂੰ ਮਿਲਣਗੇ ਜੇ ਬਿਨਾਂ ਦੁਪੱਟੇ ਤੋਂ। ਰੇਟ ਆਊਗਾ ਜੇ ਇਹਨਾਂ ਦਾ ਸਿਰਫ 450 ਰੁਪਈਏ। ਸ਼ਿਪਿੰਗ ਜਿਹੜੀ ਜੇ ਆਲ ਓਵਰ ਇੰਡੀਆ 'ਚ ਫ੍ਰੀ ਜੇ ਇਹਨਾਂ ਤੇ। ਤੁਸੀਂ ਫ੍ਰੀ ਸ਼ਿਪਿੰਗ ਦੇ ਨਾਲ ਲੈ ਸਕਦੇ ਜੇ ਸਾਡੇ ਕੋਲ ਆਲ ਓਵਰ ਇੰਡੀਆ 450 ਰੁਪਈਆਂ ਦੇ ਵਿੱਚ। ਆ ਲਓ ਜੀ, ਅਗਲੀ ਮੈਚਿੰਗ ਵੀ ਵੇਖ ਸਕਦੇ ਜੇ ਤੁਸੀਂ, ਬਹੁਤ ਪਿਆਰੀ ਮੈਚਿੰਗ ਜੇ ਇਹ ਵੀ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ ਕਾਟਨ ਦਾ। ਇਹਦੀ ਜਿਹੜੀ ਸ਼ਰਟ ਦੀ ਕੱਟ ਆ ਉਹ ਵੀ 2.5 ਮੀਟਰ ਦੀ ਜੇ ਤੇ ਬਾਟਮ ਦੀ ਵੀ 2.5 ਮੀਟਰ ਦੀ ਜੇ। ਲਓ ਜੀ, ਕਰ ਲਓ ਅੱਗੇ ਪ੍ਰਿੰਟ ਚੈੱਕ, ਦੂਜਾ ਆਪਣੇ ਕੋਲ ਆ ਗਿਆ ਜੇ, ਬਹੁਤ ਸ਼ਾਨਦਾਰ ਪ੍ਰਿੰਟ ਹੈ ਇਹ ਵੀ। ਤੇ ਇਹ ਸਾਰੇ ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ ਇਹਨਾਂ ਦਾ ਸਿਰਫ ਤੇ ਸਿਰਫ 450 ਰੁਪਈਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਤੁਸੀਂ ਮੈਚਿੰਗ ਇਹਦੀ ਵੇਖ ਸਕਦੇ ਜੇ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਮੈਚਿੰਗ ਜੇ, ਬਹੁਤ ਘੈਂਟ ਕੁਆਲਿਟੀ ਦੇ ਨਾਲ ਜੇ। ਤੇ ਇਹ ਵੀ ਤੁਹਾਨੂੰ ਮਿਲ ਜੂਗੀ ਜੇ ਸੇਮ ਰੇਟ ਸੇਮ ਰੇਂਜ ਦੇ ਵਿੱਚ 400 ਤੇ 50 ਰੁਪਈਆਂ ਦੇ ਵਿੱਚ। ਅੱਜ ਦੀਆਂ ਸਾਰੀਆਂ ਮੈਚਿੰਗਾਂ ਜਿਹੜੀਆਂ ਜੇ ਬਹੁਤ ਪਿਆਰੀਆਂ ਨੇ। ਆ ਲਓ ਜੀ, ਆ ਵੀ ਕੰਟਰਾਸਟ ਤੁਸੀਂ ਵੇਖ ਸਕਦੇ ਜੇ, ਬਹੁਤ ਸ਼ਾਨਦਾਰ ਨੇ। ਤੇ ਕੱਪੜਾ ਜਿਹੜਾ ਜੇ ਉਹ ਵੀ ਬਹੁਤ ਜਾਨਦਾਰ ਆ। ਰੇਟ ਹੈਗਾ ਜੇ ਸਿਰਫ ਇਹਦਾ 450 ਰੁਪਈਏ, ਪੂਰੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਆ ਲਓ ਜੀ, ਆ ਵੀ ਪ੍ਰਿੰਟ ਵੇਖ ਸਕਦੇ ਜੇ ਤੁਸੀਂ, ਬਹੁਤ ਸ਼ਾਨਦਾਰ ਪ੍ਰਿੰਟ ਜੇ ਇਹ ਵੀ। ਇਹ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਵਿੱਚ ਦੇਣੇ ਅੱਜ ਆਪਾਂ ਆਲ ਓਵਰ ਇੰਡੀਆ ਦੇ ਵਿੱਚ 450 ਰੁਪਈਆਂ ਦੇ ਵਿੱਚ ਸਿਰਫ। ਆ ਲਓ ਜੀ, ਆ ਵੀ ਕੰਟਰਾਸਟ, ਸਾਰੇ ਹੀ ਬੜੇ ਸੋਹਣੇ ਸੋਹਣੇ ਨੇ। ਕਾਟਨ ਦੇ ਸੂਟ ਜੇ ਬਿਨਾਂ ਦੁਪੱਟੇ ਤੋਂ, ਰੇਟ ਹੈਗਾ ਜੇ ਸਿਰਫ ਇਹਨਾਂ ਦਾ 450 ਰੁਪਈਏ। ਚੈੱਕ ਕਰੀ ਜਾਓ ਬਸ ਤੁਸੀਂ। ਆ ਲਓ ਜੀ, ਆ ਵੀ ਮੈਚਿੰਗ ਜਿਹੜੀ ਆ ਇਹ ਵੀ ਬਹੁਤ ਪਿਆਰੀ ਜੇ, ਬਹੁਤ ਸ਼ਾਨਦਾਰ ਕਲਰ ਜੇ ਇਹਨਾਂ ਦੇ ਵੀ।
ਕਾਫੀ ਕਸਟਮਰ ਜਿਹੜੇ ਸੀ ਨਾ, ਉਹ ਡਿਮਾਂਡ ਕਰਦੇ ਸੀਗੇ ਮੈਚਿੰਗ ਦੀ, ਤੇ ਇਹ ਆ ਗਏ ਜੇ ਆਪਣੇ ਕੋਲ ਮੈਚਿੰਗ ਸੂਟ। ਚੈੱਕ ਕਰੀ ਜਾਓ ਬਸ ਤੁਸੀਂ, ਸਕਰੀਨਸ਼ਾਟ ਲਈ ਜਾਓ ਤੇ ਆਪਣੇ ਸੂਟ ਜਿਹੜੇ ਆ ਉਹ ਵੇਖੀ ਜਾਓ, ਚੈੱਕ ਕਰੀ ਜਾਓ, ਆਪਣੀ ਆਪਣੀ ਬਕਟ ਲਿਸਟ ਦੇ ਵਿੱਚ ਪਾਈ ਜਾਓ ਜਿਹੜੇ ਜਿਹੜੇ ਲੈਣੇ ਆ, ਫਿਰ ਆਪਾਂ ਤੁਹਾਨੂੰ ਉਹੀ ਭੇਜੀ ਜਾਵਾਂਗੇ ਨਾਲ ਦੀ ਨਾਲ ਹੀ। ਆਹ ਲਓ ਜੀ। ਤੇ ਸੋਹਣੇ ਸੋਹਣੇ ਸੂਟ ਜਿਹੜੇ ਆ, ਇਹਨਾਂ ਦਾ ਰੇਟ ਹੈਗਾ ਜੇ ਸਿਰਫ ਸਿਰਫ 450 ਰੁਪਏ। ਤੇ ਸਾਰੇ ਮੈਂ ਇੱਥੇ ਲਾਗੇ ਆਪਣੇ ਰੱਖੀ ਜਾਂਦਾ, ਜਿਹੜਾ ਜਿਹੜਾ ਤੁਸੀਂ ਲੈਣਾ ਆ ਸਕਰੀਨਸ਼ਾਟ ਲਈ ਜਾਇਓ ਤੇ ਮੈਨੂੰ ਭੇਜੀ ਜਾਇਓ। ਆ ਲਓ ਜੀ, ਵਾਈਟ ਦੇ ਨਾਲ ਕੰਟਰਾਸਟ ਵੇਖੋ ਕਿੱਡਾ ਪਿਆਰਾ ਜੇ ਇਹਦਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੇ ਇਹ ਵੀ। ਅੱਗੇ ਆ ਗਿਆ ਬਲੈਕ, ਬਹੁਤ ਜ਼ਿਆਦਾ ਕਸਟਮਰ ਜਿਹੜੇ ਆ ਉਹਨਾਂ ਦਾ ਫੇਵਰਟ ਹੁੰਦਾ ਬਲੈਕ, ਤੇ ਇਹ ਸਦਾਬਹਾਰ ਕਲਰ ਆ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ ਬਲੈਕ। ਇਸ ਤੋਂ ਬਾਅਦ ਜਿਹੜਾ ਕਲਰ ਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਜੇ। ਲਓ ਜੀ, ਬਾਟਮ ਦਾ ਕਲਰ ਕੰਟਰਾਸਟ ਵੇਖੋ ਕਿੱਡਾ ਪਿਆਰਾ ਇਹਦਾ। ਸਕਰੀਨਸ਼ਾਟ ਲੈ ਕੇ ਤੇ ਬਸ ਤੁਸੀਂ ਬੁੱਕ ਕਰਨੇ ਆ, ਪੇਮੈਂਟ ਆਨਲਾਈਨ ਕਰਕੇ ਤੇ ਆਪਣੇ ਐਡਰੈਸ ਤੇ ਮੰਗਵਾ ਲਓ ਸਾਡੇ ਕੋਲੋਂ। ਆ ਲਓ ਜੀ, ਵਾਈਟ ਦੇ ਨਾਲ ਕੰਟਰਾਸਟ ਪੂਰੇ ਇੱਕ ਤੋਂ ਇੱਕ ਸੋਹਣੇ ਦੇਣੇ ਤੁਹਾਨੂੰ ਆਪਾਂ ਸਾਰੇ ਅੱਜ। ਲਓ ਜੀ, ਅਗਲਾ ਪ੍ਰਿੰਟ ਵੀ ਚੈੱਕ ਕਰ ਸਕਦੇ ਜੇ ਤੁਸੀਂ, ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਕੱਪੜਾ ਜਿਹੜਾ ਜੇ ਜਾਨਦਾਰ ਆ। ਇੰਨੀ ਰੇਂਜ ਤੇ ਇੰਨੇ ਰੇਟ ਦੇ ਵਿੱਚ ਤੁਹਾਨੂੰ ਆਪਾਂ ਟੌਪ ਦੀ ਕੁਆਲਿਟੀ ਦਾ ਕੱਪੜਾ ਦੇਣਾ ਆ। ਇਹਦਾ ਮਤਲਬ ਇਹ ਨਹੀਂ ਵੀ ਜੇ ਰੇਟ ਘੱਟ ਆ ਤੇ ਕੱਪੜੇ 'ਚ ਕੋਈ ਕਮੀ ਹੋਊਗੀ, ਨਹੀਂ ਜੀ। ਤੁਸੀਂ ਇੱਕ ਸੂਟ ਮੰਗਾ ਕੇ ਵੇਖੋ, ਤੁਸੀਂ ਹੋਰ ਮੰਗਣੇ ਆ ਬਾਅਦ ਵਿੱਚ। ਜੇ ਤੁਸੀਂ ਦੁਕਾਨ ਤੇ ਆ ਸਕਦੇ ਜੇ ਤੇ ਜੀ ਆਇਆਂ ਨੂੰ, ਮੋਸਟ welcome. ਆ ਲਓ ਜੀ, ਆ ਵੀ ਕਰ ਲਓ ਚੈੱਕ ਜਰੀ। ਸਾਰੇ ਸੂਟ ਜਿਹੜੇ ਨੇ ਬਹੁਤ ਪਿਆਰੇ ਨੇ ਤੇ ਬਹੁਤ ਜ਼ਿਆਦਾ ਨਿਆਰੇ ਨੇ। ਲਓ ਜੀ, ਪ੍ਰਿੰਟ ਕਰੋ ਚੈੱਕ ਤੇ ਸਕਰੀਨਸ਼ਾਟ ਮਾਰੋ ਦਵਾ ਦਵਾ। ਆ ਲਓ ਜੀ, ਆ ਵੀ ਕਰੋ ਚੈੱਕ ਜੀ। ਇਹ ਵੀ ਬਹੁਤ ਸ਼ਾਨਦਾਰ ਜੇ ਸੂਟ ਤੇ ਬਹੁਤ ਘੈਂਟ ਜੀ ਕੁਆਲਿਟੀ ਜੇ ਇਹਨਾਂ ਦੀ ਵੀ। ਕੰਟਰਾਸਟ ਜਿਹੜੇ ਆ ਉਹ ਵੀ ਬਹੁਤ ਜ਼ਿਆਦਾ ਸੋਹਣੇ ਨੇ, ਇਦਾਂ ਦੇ ਕੰਟਰਾਸਟ ਤੁਹਾਨੂੰ ਕਿਤੋਂ ਨਹੀਂ ਮਿਲਣੇ। ਆ ਲਓ ਜੀ, ਕੰਟਰਾਸਟ ਮੈਂ ਤੁਹਾਨੂੰ ਦੱਸਣ ਡਿਆ ਸਾਰੇ ਇੰਨੇ ਪਿਆਰੇ ਨੇ ਨਾ ਕਿ ਤੁਸੀਂ ਕੰਟਰਾਸਟ ਲੱਭਣ ਜਾਓਗੇ ਤਾਂ ਤੁਹਾਨੂੰ ਮਾਰਕੀਟ 'ਚੋਂ ਲੱਭਣੇ ਨਹੀਂ ਛੇਤੀ ਕਿਤੇ। ਆ ਲਓ ਜੀ, ਆ ਵੀ ਕਰੋ ਚੈੱਕ।
ਆਹ ਲਓ ਜੀ, ਇੱਥੇ ਵੀ ਜਰਾ ਮਾਰੋ ਨਿਗਾਹ। ਸਾਰੇ ਹੀ ਜਿਹੜੇ ਨੇ ਤੁਹਾਨੂੰ ਮੈਂ ਦੱਸਣ ਡਿਆ, ਪ੍ਰਿੰਟ ਅੱਜ ਸਾਰੇ ਬਹੁਤ ਟੌਪ ਦੇ ਨੇ। ਕੁਆਲਿਟੀ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਇਹਨਾਂ ਦੀ, ਤੇ ਰੇਂਜ ਜਿਹੜੀ ਆ ਉਹ ਤਾਂ ਆਲਰੇਡੀ ਵਧੀਆ ਹੈਗੀ ਹੈਗੀ ਆ। ਇਹ ਬਿਲਕੁਲ ਤੁਹਾਡੇ ਹੈਗੇ ਜੇ ਪਾਕਟ ਫਰੈਂਡਲੀ ਸੂਟ, ਬਿਨਾਂ ਲਾਈਨਿੰਗ ਤੋਂ ਸਟਿਚ ਕਰਾਓ ਇਹਨਾਂ ਨੂੰ, ਕੋਈ ਚੱਕਰ ਹੀ ਨਹੀਂ ਗਾ ਇਹਨਾਂ ਦਾ। ਤੇ ਆਹ ਵੀ ਇੱਕ ਸੂਟ ਆਪਣੇ ਕੋਲ ਹੈਗਾ ਜੇ, ਇਹਦੀ ਜਿਹੜੀ ਸ਼ਰਟ ਆ ਉਹ ਆ ਗਈ ਜੇ ਮੋਡਾਲ ਕਾਟਨ ਦੀ। ਲਓ ਬਈ, ਇਹਦਾ ਵੀ ਸਕਰੀਨਸ਼ਾਟ ਲੈ ਲਓ ਜਲਦੀ ਜਲਦੀ, ਬੁੱਕ ਕਰੋ ਜਲਦੀ ਜਲਦੀ। ਲਓ ਬਈ, ਆਹ ਵੀ ਕਲਰ ਦਾ ਵੇਖੋ ਕੰਟਰਾਸਟ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਇਹ ਵੀ। ਕੰਟਰਾਸਟ ਜਿਹੜੇ ਆ ਉਹ ਤਾਂ ਮੈਂ ਤੁਹਾਨੂੰ ਦੱਸਣ ਡਿਆ ਵੀ ਕਮਾਲ ਹੀ ਆ ਸਾਰੇ ਅੱਜ। ਤੇ ਹੁਣ ਜਿਹੜੇ ਸੂਟ ਆਉਣ ਲੱਗੇ ਜੇ, ਇਹ ਤਾਂ ਬਾਕਮਾਲ ਹੋਣ ਹੀ ਵਾਲੇ ਆ। ਆਹ ਲਓ ਜੀ, ਇਹ ਆ ਗਿਆ ਜੇ ਸਕਾਈ, ਸਕਾਈ ਦੇ ਨਾਲ ਵਾਈਟ ਦਾ ਕੰਟਰਾਸਟ। ਤੇ ਇਸ ਤੋਂ ਬਾਅਦ ਜਿਹੜਾ ਆ ਉਹਦਾ ਬਹੁਤ ਸ਼ਾਨਦਾਰ ਪ੍ਰਿੰਟ ਆ। ਆਹ ਲਓ ਜੀ, ਇਹ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਣੀ ਬਕਟ ਲਿਸਟ 'ਚ ਪਾ ਲਓ ਇਹਨੂੰ ਵੀ, ਜਲਦੀ ਜਲਦੀ ਕਰ ਲਓ ਬੁੱਕ। ਤੇ ਆਹ ਤੇ ਸਦਾਬਹਾਰ ਹੈਗਾ ਹੀ ਹੈਗਾ ਸੀ ਜੀ। ਇਹ ਜਦੋਂ ਦਾ ਸੀਜ਼ਨ ਸ਼ੁਰੂ ਹੋਇਆ, ਇਹ ਉਦੋਂ ਦਾ ਹੀ ਪ੍ਰਿੰਟ ਵੇਚਣ ਡਏ ਆਪਾਂ, ਉਦੋਂ ਦਾ ਹੀ ਵਿਕਣ ਡਿਆ ਆ। ਇਹਦੇ ਵਿੱਚ ਬਾਟਮ ਜਿਹੜੀ ਸੀਗੀ ਉਹ ਆ ਜਾਂਦੀ ਸੀਗੀ, ਕਾਂਥਾ ਦੀ ਆ ਜਾਂਦੀ ਸੀ, ਕੈਮਰਿਕ ਦੀ ਆ ਜਾਂਦੀ ਸੀ, ਸਰਪਲਸ ਦੀ ਆ ਜਾਂਦੀ ਸੀ। ਇਸ ਵਾਰੀ ਇਹਦੇ ਵਿੱਚ ਬਾਟਮ ਆ ਗਈ ਆ ਕਾਟਨ ਦੀ ਤੇ ਬਹੁਤ ਸ਼ਾਨਦਾਰ ਕੁਆਲਿਟੀ ਦੇ ਨਾਲ ਆ। ਰੇਟ ਸਿਰਫ 450 ਰੁਪਏ। ਜਾਨਦਾਰ ਤੇ ਸ਼ਾਨਦਾਰ ਸੂਟ ਜੇ। ਤੇ ਆਹ ਸੂਟ ਜੇ, ਇਹਦਾ ਵੀ ਪ੍ਰਿੰਟ ਜਿਹੜਾ ਜੇ ਬਹੁਤ ਪਿਆਰਾ ਜੇ ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਵੀ ਤੁਸੀਂ ਲੈ ਸਕਦੇ ਜੇ ਸਿਰਫ 450 ਰੁਪਈਆਂ ਦਾ, ਬਿਨਾਂ ਦੁਪੱਟੇ ਤੋਂ ਜੇ ਅੱਜ ਦੇ ਸੂਟ ਸਾਰੇ ਜਿੰਨੇ ਵੀ ਆ। ਤੇ ਆਹ ਵੀ ਸੂਟ ਬਹੁਤ ਪਿਆਰਾ ਜੇ, ਇਹਦਾ ਪ੍ਰਿੰਟ ਮੈਂ ਕਿਹਾ ਤੁਹਾਨੂੰ ਮੈਂ ਚਲੋ ਖੋਲ੍ਹ ਕੇ ਇੱਕ ਵਾਰੀ ਦੱਸ ਦਿੰਦਾ ਵੀ ਇਹ ਸੂਟ ਬਣਨਾ ਕਿੱਦਾਂ ਆ। ਆਹ ਲਓ ਜੀ, ਐਦਾਂ ਸੂਟ ਸਟਿਚ ਹੋਣਾ ਜੇ ਇਹ ਵਾਲਾ। ਤੇ ਆਹ ਹੈਗਾ ਜੀ ਇਹਦਾ ਕੰਟਰਾਸਟ ਨਾਲ। ਅੱਜ ਨਾ ਵੀਡੀਓ ਆਪਾਂ ਥੋੜ੍ਹੀ ਜਿਹੀ ਨਾ ਛੇਤੀ ਛੇਤੀ ਚ ਬਣਾਤੀ ਆ, ਕਿਉਂਕਿ ਆਪਣੇ ਕੋਲ ਸਟਾਕ ਤੁਹਾਡੀ ਕਿਰਪਾ ਨਾਲ ਜ਼ਿਆਦਾ ਸੀਗਾ ਤੇ ਇਹ ਕਰਕੇ ਨਾ ਆਪਾਂ ਕੋਸ਼ਿਸ਼ ਕੀਤੀ ਆ ਵੀ ਥੋੜ੍ਹਾ ਟੂ the point ਹੀ ਕੰਮ ਕਰੀਏ, ਨਹੀਂ ਤੇ ਮੈਂ ਤੁਹਾਨੂੰ ਸਾਰੇ ਸੂਟ ਖੋਲ੍ਹ ਖੋਲ੍ਹ ਕੇ ਕੱਲਾ ਕੱਲਾ ਪ੍ਰਿੰਟ ਐ ਪੂਰਾ ਚੈੱਕ ਕਰਕੇ ਬਣਾਉਣੀ ਸੀ। ਤੇ ਸੋ ਆਪਣੇ ਕੋਲ ਬਾਬੇ ਦੀ ਕਿਰਪਾ ਨਾਲ ਤੇ ਤੁਹਾਡੀਆਂ ਬਲੈਸਿੰਗ ਨਾਲ ਸਟਾਕ ਆਇਆ ਸੀਗਾ ਬਹੁਤ ਸਾਰਾ, ਤੇ ਇਸ ਕਰਕੇ ਆਪਾਂ ਨਾ ਛੋਟੀ ਜਿਹੀ ਵੀਡੀਓ ਬਣਾਈ ਆ। ਤੇ ਇਹ ਸੀਗੇ ਆਪਣੇ ਕੋਲ ਮੈਚਿੰਗ ਸੂਟ, ਇਹ ਸੀਗੇ ਆਪਣੇ ਕੋਲ ਮੈਚਿੰਗ ਸੂਟ ਬਹੁਤ ਜ਼ਿਆਦਾ ਸੋਹਣੇ ਬਿਨਾਂ ਦੁਪੱਟੇ ਤੋਂ ਟੌਪ ਦੀ ਕੁਆਲਿਟੀ ਦੇ ਨਾਲ। ਤੇ ਆਪਣੇ ਕੋਲ ਆਲ ਓਵਰ ਸੂਟ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆਏ ਆ, ਉਹਦੇ ਵਿੱਚ ਰਾਮਟੈਕਸ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਆਏ ਆ। ਉਹਦੀ ਵੀਡੀਓ ਆਪਾਂ ਕੱਲ੍ਹ ਨੂੰ ਤੁਹਾਨੂੰ ਦੇਵਾਂਗੇ। ਅੱਜ ਦੀ ਵੀਡੀਓ ਜਿਹੜੀ ਇੱਥੇ ਆਪਾਂ ਸਟਾਪ ਕਰਦੇ ਆ ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸਟਾਕ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਹੁਣ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ, ਟੇਕ ਕੇਅਰ ਜੀ। ਚੈਨਲ ਨੂੰ ਸਾਡੇ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ ਜੀ, ਟੇਕ ਕੇਅਰ।